ਜੀ ਦੋਸਤੋ ਅੱਜ ਆਪਾਂ ਇਹ ਮੋਟਰ ਲਈ ਹੈ ਜੀ 10 ਐਚਪੀ ਦੀ ਉਸ ਵਾਲ ਦਾ ਸੈਟ ਹੈ ਸਾਰਾ 20 ਪੈਨਲ ਹੈ 20 ਪੈਨਲ ਉਸ ਵਾਲ ਦੇ ਤੇ ਉਸ ਵਾਲ ਦੀ ਆਪਾਂ ਡਰਾਈਵ ਲਈ ਹੈ ਆਹ ਦੇਖੋ ਜੀ 20 ਪੈਨਲ ਹੈ ਉਸ ਵਾਲ ਦੀ ਡਰਾਈਵ ਹੈ ਤੇ ਉਸ ਵਾਲ ਦੀ ਮੋਟਰ ਹੈ ਡੇਗੀ ਦੇ ਵਿੱਚ ਤੇ ਉਹਣਾ ਪੁਜਾਰੀਆ ਮੈਂਬਰ ਜਸਵੀਰ ਸਿੰਘ ਦੇ ਲਈ ਹੈ ਜੀ ਮੋਟਰ ਆਪਾਂ ਬਹੁਤ ਵਧੀਆ ਪਾਣੀ ਬਣਿਆ ਦੇਖ ਕੇ ਬਾਈ ਖੁਸ਼ ਹੋਗੇ ਕਹਿੰਦੇ ਬਹੁਤ ਵਧੀਆ ਪਾਣੀ ਬਣਿਆ ਜਿੰਨੀ ਕਹਿੰਦੇ ਸਾਨੂੰ ਉਮੀਦ ਸੀ ਉਸ ਤੋਂ ਵੱਧ ਉਸ ਤੋਂ ਵੱਧ ਪਾਣੀ ਬਣਿਆ ਜਿੰਨੀ ਸਾਨੂੰ ਉਮੀਦ ਸੀ ਦੇਖੋ ਜੀ ਪੂਰੀ ਪ੍ਰੈਸ਼ਰ ਦੀ ਧਾਰ ਹੈ 4 ਇੰਚੀ ਪੂਰਾ ਪ੍ਰੈਸ਼ਰ ਦਾ ਬਣਿਆ ਖੁੱਲ ਜਿੰਨਾ ਆਪਾਂ ਤੁਹਾਨੂੰ ਮਤਲਬ ਵੀ ਕਹਿ ਰਹੀਏ ਬਿਜਲੀ ਵਾਲੀ ਮੋਟਰ ਦਾ ਹੁੰਦਾ ਨਾ ਇਸ ਤਰ੍ਹਾਂ ਦਾ ਹੈ ਇਹ ਵੀ ਪੈਨ ਲਾਗੇ ਜੀ 550 ਵਾਟ ਦੇ 22 ਫੇਸ਼ੀਅਲ ਪੈਨ ਲਾਗੇ ਇਹ ਵੀ ਬਣ ਲੱਗੇ ਹੋਏ ਆ ਦੋ ਸਟੈਂਡ ਲਾਏ ਆ ਹੈਵੀ ਸਟਰਕਚਰ ਦੇ ਵਿੱਚ ਉਸ ਵਾਲ ਦੀ ਡਰਾਈਵ ਹੈ ਜੀ ਉਸ ਵਾਲ ਦੀ ਆਪਣੀ ਮੋਟਰ ਹੈ ਸਾਰਾ ਸੈੱਟ ਉਸ ਵਾਲ ਦਾ ਲੱਗਿਆ ਹੋਇਆ ਹੈ ਰੰਧਾਵਾਸ ਸੋਲਰ ਐਂਡ ਇਲੈਕਟ੍ਰਿਕ ਸੋਲੂਸ਼ਨ ਤੇ ਉਹਨਾਂ ਬੁਜਾਰੀਆ ਤੋਂ ਜੀ ਬਾਈ ਜਸਵੀਰ ਸਿੰਘ ਮੈਂਬਰ ਦੇ ਲਾਈ ਆਪਾਂ ਮੋਟਰ ਤੁਹਾਡੀ ਕਰਵਾਉਣਿਆਂ ਗੱਲ ਜਸਵੀਰ ਸਿੰਘ ਜੀ ਨਾਲ ਪੁੱਛਦੇ ਆ ਉਹਨਾਂ ਨੂੰ ਵੀ ਸੰਤੁਸ਼ਟੀ ਹੋਈ ਆਪਣੇ ਪਾਣੀ ਕਿਵੇਂ ਵੜਿਆ ਠੀਕ ਵੜਿਆ ਹਾਂਜੀ ਮੈਂਬਰ ਜੀ ਕੀ ਹਾਲ ਹੈ ਜੀ ਬਹੁਤ ਵਧੀਆ ਜੀ ਆਪਣੇ ਇਹ 10 hp ਦੀ ਮੋਟਰ ਲਾਈ ਹੈ ਜੀ ਹਾਂਜੀ ਤੇ ਕਿਵੇਂ ਲੱਗਿਆ ਤੁਹਾਨੂੰ ਬਹੁਤ ਵਧੀਆ ਜੀ ਸੰਤੁਸ਼ਟੀ ਹੋਈ ਜੀ ਪੂਰੀ ਪਾਣੀ ਬਹੁਤ ਜੀ ਫੁੱਲ ਬਿਜਲੀ ਵਾਲੀ ਮੋਟਰ ਜਿੰਨਾ ਪਾਣੀ ਅੱਛਾ ਜੀ 10 ਦੀ ਮੋਟਰ ਜਿੰਨਾ ਬਿਜਲੀ ਵਾਲੀ ਪਾਣੀ ਕੱਢਦੀ ਹੈ ਓਨਾ ਪਾਣੀ ਛੋਟੀ ਉਮੀਦ ਤੋਂ ਵੱਧ ਬਣ ਗਿਆ ਜੀ ਕਿਵੇਂ ਲੱਗਦਾ ਤੁਹਾਨੂੰ ਬਹੁਤ ਜਿੰਨੀ ਸਮਾਨ ਦੀ ਸੋਚ ਸੀ ਓਨਾ ਹੀ ਪਾਣੀ ਬਣਿਆ ਹਾਂਜੀ ਹਾਂ ਤੇ ਹੋਰ ਕੀ ਕਹਿਣਾ ਚਾਹੋਗੇ ਜੀ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਬਸ ਆਪਾਂ ਇਹੀ ਕਹਿਣਾ ਜੀ ਮੋਟਰ 10 ਦੀ ਲਵਾਓ ਜਾਂ 7.5 ਦੀ ਲਵਾਓ ਹਾਂਜੀ ਹਾਂ ਬੜੀ ਛੋਟੀ ਨਾਲ ਲਵਾਓ ਹਾਂਜੀ ਹਾਂ ਤੇ ਹੋਰ ਕੋਈ ਆਪਣਾ ਵਿਚਾਰ ਹੰਦਾ ਵਸੋਲਣ ਬਾਰੇ ਕਿਵੇਂ ਲੱਗਿਆ ਬਾਜੀ ਕੋਈ ਨਾ ਬਾਕੀ ਯਾਰ ਦੋਸਤਾਂ ਤੁਸੀਂ ਪੁਰਾਣੇ ਮਿੱਤਰ ਪਿਆਰੇ ਹੋ ਤੇ ਬਹੁਤ ਬੜੀ ਧੰਨਵਾਦ ਤੁਹਾਡਾ ਅੱਛਾ ਜੀ ਬਹੁਤ ਬਹੁਤ ਧੰਨਵਾਦ ਜੀ ਮੈਂ ਲਵਸੋ ਹਾਂ ਦੇਖੋ ਜੀ ਮਿੱਤਰੋ ਮੋਟਰ ਲਾ ਕੇ ਪੂਰੀ ਸੰਤੁਸ਼ਟੀ ਮਿਲੀ ਆ ਵੀਰ ਨੂੰ ਕਹਿੰਦੇ ਪਾਣੀ ਜਿੰਨਾ ਅਸੀਂ ਚਾਹੁੰਦੇ ਸੀ ਉਨਾ ਹੀ ਬਣਿਆ ਤੇ ਅਸੀਂ ਸਨੇਹਾ ਦੇਣਾ ਚਾਹੁੰਦੇ ਹਾਂ ਲੋਕਾਂ ਨੂੰ ਜੇ ਕਿਸੇ ਨੇ ਵੀਰ ਨੇ ਮੋਟਰ ਲਵਾਉਣੀ ਹੈ ਜਾਂ ਆਨ ਗ੍ਰਿਡ ਜਾਂ ਆਫ ਗ੍ਰਿਡ ਘਰ ਦੇ ਵਿੱਚ ਆਪਾਂ ਛੱਤ ਤੇ ਲਵਾਉਨੇ ਆ ਬਿਜਲੀ ਘਰ ਦੀ ਵਰਤਣ ਵਾਸਤੇ ਉਹ ਵੀ ਲਾਇਆ ਜਾਂਦਾ ਹੈ ਤੇ ਜਿਹੜੇ ਆਪਾਂ ਇਹ ਮੋਟਰ ਲਾਉਣੇ ਆਏ ਪੂਰੀ ਗਰੰਟੀ ਸ਼ੁਦਾ ਹੁੰਦੀ ਹੈ ਜੀ ਜਿਹਦੇ ਵਿੱਚ ਕੋਈ ਵੀ ਕਮੀ ਪੇਸ਼ੀ ਆਉਂਦੀ ਹੈ ਆਪਾਂ ਕਹਿੰਦੇ ਆ ਕਿਸਾਨ ਨੂੰ ਵੀ ਜੇ ਸਾਨੂੰ ਲੱਗਦਾ ਵੀ ਸਾਨੂੰ ਸੰਤੁਸ਼ਟੀ ਨਹੀਂ ਮਿਲੀ ਤਾਂ ਆਪਾਂ ਆਪਦਾ ਸਮਾਨ ਵਾਪਸ ਪੱਟ ਕੇ ਲੈ ਜਾਵਾਂਗੇ ਤੇ ਪੈਸੇ ਅਗਲੇ ਦੇ ਵਾਪਸ ਦੇਵਾਂਗੇ ਪੂਰੇ ਦੇ ਪੂਰੇ ਸਮੇਤ ਵਿਆਜ ਉਹ ਗੱਲ ਨਹੀਂ ਹੈਗੀ ਵੀ ਆਪਾਂ ਅੱਜ ਮੋਟਰ ਲਾ ਕੇ ਭੱਜ ਕੇ ਤੇ ਮੁੜ ਕੇ ਅਗਲੇ ਦੀ ਬਾਤ ਨਾ ਪੁੱਛੀਏ ਜਦੋਂ ਵੀ ਕੋਈ 11 21 ਜਾਂ ਕੋਈ ਹੁੰਦੀ ਹੈ ਕੁਛ ਵੀ ਹੈ ਆਪਾਂ ਪਹਿਲੇ ਫੋਨ ਦੇ ਉੱਤੇ ਅਗਲੇ ਦੇ ਕਿਸਾਨ ਦੇ ਖੇਤ ਦੇ ਵਿੱਚ ਪਹੁੰਚਦੇ ਆਂ ਪਹਿਲੀ ਗੱਲ ਤਾਂ ਕੋਈ ਆਉਂਦੀ ਨਹੀਂ ਜਿੰਨੀਆਂ ਮੋਟਰਾਂ ਆਪਾਂ ਲਾਈਆਂ ਕੋਈ ਕੰਪਲੀਟ ਨਹੀਂ ਆਈ ਬਹੁਤ ਵਧੀਆ ਰਿਸਪੌਂਸ ਮਿਲਿਆ ਜੀ ਬਹੁਤ ਵਧੀਆ ਉਸਮਾਨ ਦਾ ਸੈੱਟ ਹੈ ਇਹ ਇਸ ਕਰਕੇ ਕਹਿੰਦੇ ਆ ਵੀਰਾਂ ਦੋਸਤਾਂ ਨੂੰ ਕਿਸੇ ਨੇ ਵੀ ਮੋਟਰ ਲੋਣੀ ਹੈ ਸਾਡ ਨਾਲ ਸੰਪਰਕ ਕਰ ਸਕਦੇ ਆ ਰੰਧਾਵਾ ਸੋਲਰ ਐਂਡ ਇਲੈਕਟ੍ਰਿਕ ਸੋਲੂਸ਼ਨ ਤੇਣਾ ਪੁੰਜਾਰੀਆ ਸਾਡਾ ਨੰਬਰ ਹੈ 9781176933 9463333743 9365235454 ਤੇ ਸੰਪਰਕ ਕਰ ਸਕਦੇ ਹੋ ਜੀ ਸੋ ਇਹਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ ਜਾਣਕਾਰੀ ਹੋਰ ਵੀ ਲੈ ਸਕਦੇ ਹੋ ਤੇ ਮੋਟਰ ਲਗਵਾਉਣੀ ਹੈ ਤਾਂ ਸਿੱਧੇ ਸਾਡੇ ਕੋਲ ਆਓ ਬਹੁਤ ਘੱਟ ਰੇਟਾਂ ਦੇ ਉੱਤੇ ਤੇ ਕੀਜ ਇੱਕ ਨੰਬਰ ਹੋ ਜਮ ਠੀਕ ਹੈ ਜੀ ਓਕੇ ਜੀ ਧੰਨਵਾਦ